ਇਹ ਪਾਣੀ ਵਿੱਚੋਂ ਕੱਢ ਲਏ ਗਏ ਆ ਦੋਵੇਂ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਆਹ ਜਿਹੜੇ ਅਸਲੀ ਚੌਲ ਆਪਣੇ, ਜੋ ਮਰਜ਼ੀ ਕਰੀ ਜਾਓ, ਇਹ ਟੁੱਟ ਭਲਾ ਜਾਊਗਾ, ਪਰ ਇਹ ਖੁਰਦਾ ਨਹੀਂ, ਟੁੱਟ ਜਾਊਗਾ। ਇਹ ਅਸਲੀ ਚੌਲ ਹੈ, ਭਿਉਂ ਤੇ ਟੁੱਟ ਤਾਂ ਜਾਂਦੇ ਆ, ਠੀਕ ਹੈ। ਤੇ ਆਹ ਜਿਹੜੇ ਨਕਲੀ ਚੌਲ ਇਹਨਾਂ ਵਿੱਚੋਂ ਹੀ ਕੱਢੇ ਜਿਹੜੇ, ਇਹ ਦੇਖੋ, ਤੁਹਾਨੂੰ ਦਿਖਾਉਣੇ ਆ। ਇਹ ਆਹ ਦੇਖੋ, ਆਹ ਦੇਖੋ, ਦੇਖ ਸਕਦੇ ਆ, ਪਿਚਕ ਬਣ ਗਈ। ਆਹ ਦੇਖੋ ਕਿਵੇਂ ਨਾਲ ਚਿੰਬੜੇ ਪਏ। ਆਹ ਵੇਖੋ, ਕੋਈ ਨਹੀਂ ਚਿੰਬੜਦਾ ਦਾਣਾ, ਦੇਖੋ ਭੱਜੇ ਫਿਰਦੇ ਨਾ। ਤੇ ਆਹ ਦੇਖੋ, ਪਲਾਸਟਿਕ ਚਿੰਬੜ ਗਈ ਆ, ਮੇਰੇ ਹੱਥ ਨਾਲ ਹੀ ਚਿੰਬੜ ਗਈ। ਆਹ ਦੇਖੋ, ਤੇ ਆਹ ਦੇਖੋ ਕਿਵੇਂ ਤੁਰੇ ਫਿਰਦੇ। ਆਹ ਦੇਖੋ, ਤੇ ਆਹ ਚਿੰਬੜ ਗਏ। ਇਹ ਵੀਰੋ ਪਲਾਸਟਿਕ ਹੈ ਜਿਹੜੀ ਸਕੂਲਾਂ ਦੇ ਬੱਚਿਆਂ ਨੂੰ ਖਵਾਈ ਜਾਂਦੀ ਹੈ। ਆਹ ਦੇਖੋ, ਇਹ ਸਕੂਲ ਦੇ ਵਿੱਚ ਜਿਹੜਾ ਖਾਣਾ ਬਣਦਾ, ਗਰੀਬਾਂ ਦੇ ਬੱਚੇ ਪੜ੍ਹਦੇ ਆ, ਉੱਥੋਂ ਚੌਲ ਲਿਆਂਦੇ ਆ ਤੇ ਕਿੱਲੋ 2 ਕਿੱਲੋ, ਉਹਦੇ ਵਿੱਚ ਮਿਕਸ ਪਲਾਸਟਿਕ। ਆਹ ਦੇਖੋ, ਮਿਕਸ ਪਲਾਸਟਿਕ ਵਾਲੇ ਚੌਲ ਸਾਡੇ ਬੱਚਿਆਂ ਨਾਲ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਹੈ। ਕੈਂਸਰ ਦੇ ਮਰੀਜ਼, ਬਿਮਾਰੀਆਂ ਇਸੇ ਕਰਕੇ ਲੱਗ ਰਹੀਆਂ, ਸਾਡੇ ਪੇਟ 'ਚ ਪਲਾਸਟਿਕ ਜਾ ਰਹੀ ਹੈ। ਆਹ ਵੇਖੋ, ਮਿਲਾਵਟ ਬਹੁਤ ਵੱਡੀ ਮਾਤਰਾ 'ਚ ਹੋ ਰਹੀ ਹੈ। ਆਹ ਦੇਖੋ, ਬਣ ਗਈ ਪਿਚਕ। ਇਹ ਨਕਲੀ ਚੌਲ ਹੈ ਪਲਾਸਟਿਕ ਦੇ, ਪਤਾ ਨਹੀਂ ਕਾਹਦੇ ਬਣਾਏ ਆ। ਦੇਖੋ, ਆਹ ਦੇਖ ਸਕਦੇ ਹੋ ਤੁਸੀਂ, ਦੇਖੋ, ਆਹ ਚੌਲ ਇਸ ਤਰ੍ਹਾਂ ਬਣ ਜਾਂਦੇ। ਦੇਖੋ, ਪਾਣੀ 'ਚ ਭਿਉਂਤੇ ਬਿੰਦ ਕੁ, 2 ਮਿੰਟ, 1 ਮਿੰਟ ਤੇ ਖਤਮ ਹੋ ਗਏ। ਦੇਖੋ, ਆਹ ਦੇਖੋ, ਹੱਥੋਂ ਨਹੀਂ ਲਹਿੰਦੇ ਪਏ, ਇੰਨੀ ਗੰਦੀ ਪਲਾਸਟਿਕ। ਆਹ ਕੀ ਬਣ ਗਿਆ। ਇਹ ਜਿਹੜੇ ਸਕੂਲਾਂ ਦੇ ਵਿੱਚ ਸਾਡੇ ਗਰੀਬਾਂ ਦੇ ਬੱਚੇ ਜਿਹੜੇ ਹੈ ਉਹ ਪੜ੍ਹਦੇ ਹੈ, ਉਹਨਾਂ ਨੂੰ ਖਵਾਈ ਜਾਂਦੀ ਇਹ, ਤੇ ਇਸੇ ਕਰਕੇ ਲਹਿੰਦੀ ਨਹੀਂ ਪਈ, ਕੀ ਬਣ ਗਿਆ। ਤੇ ਆਹ ਦੇਖੋ, ਆਹ ਅਸਲੀ ਚੌਲ ਜਿਹੜੇ ਸਾਡੇ, ਕੁਛ ਨਹੀਂ ਹੁੰਦਾ ਇਹਨਾਂ ਨੂੰ, ਕਿਵੇਂ ਮਰਜ਼ੀ ਕਰੀ ਜਾਓ, ਭੁਰੀ ਜਾਣਗੇ, ਟੁੱਟ ਜਾਣਗੇ, ਟੋਟਾ ਬਣੀ ਜਾਊਗਾ, ਪਰ ਇਹ ਨਹੀਂ ਵੀ ਉਸ ਤਰ੍ਹਾਂ ਬਣ ਜੂਗਾ ਇਹ।
ਇਸ ਤਰ੍ਹਾਂ ਕਰਕੇ ਵੀਰੋ, ਸਾਡੇ ਬੱਚਿਆਂ ਦੀ ਸਿਹਤ ਨਾਲ, ਸਾਡੇ ਨਾਲ ਖਿਲਵਾੜ ਹੋ ਰਿਹਾ। ਬਹੁਤ ਵੱਡੀ ਮਾਤਰਾ ਦੇ ਵਿੱਚ ਪਲਾਸਟਿਕ ਜਿਹੜਾ ਵਿੱਚ ਸਕੂਲਾਂ ਵਿੱਚ ਖਾਣੇ 'ਚ ਬੱਚਿਆਂ ਨੂੰ ਭੇਜ ਰਹੇ ਆ, ਚੌਲ ਬਣਾਏ ਖਵਾਉਂਦੇ ਜਿਹੜੇ। ਆਹ ਦੇਖੋ, ਆਹ ਚਿੰਬੜ ਗਏ ਨਾ। ਆਹ ਤੁਹਾਨੂੰ ਮੈਂ, ਆਹ ਦੇਖੋ, ਆਹ ਮੈਂ ਸਾਰੇ ਚੌਲ ਚੱਕ ਲਏ ਤੇ ਇਹਨੂੰ ਵਿਖਾਉਣਾ ਮੈਂ ਤੁਹਾਨੂੰ। ਆਹ ਦੇਖੋ ਕੀ ਬਣ ਗਿਆ। ਆਹ ਦੇਖੋ, ਇਹ ਕੈਂਸਰ ਦਾ ਕਾਰਨ, ਜੋ ਸਾਨੂੰ ਬਿਮਾਰੀਆਂ ਲੱਗਦੀਆਂ, ਇਹ ਸਭ ਤੋਂ ਵੱਡਾ ਕਾਰਨ ਇਸ ਦਾ ਬਣ ਰਿਹਾ। ਸਾਨੂੰ ਮਿਲਾਵਟ ਜਿਹੜੀ ਖਵਾਈ ਜਾ ਰਹੀ ਹੈ, ਪਲਾਸਟਿਕ ਪਲੂਸਟਿਕ ਜਿਹੜਾ ਖਵਾਇਆ ਜਾ ਰਿਹਾ। ਆਹ ਦੇਖੋ, 2 ਮਿੰਟ ਪਾਣੀ 'ਚ ਭਿਉਂਤਾ, ਕੀ ਬਣ ਗਿਆ, ਰਬੜ ਹੈ। ਆਹ ਦੇਖੋ। ਮੇਰੇ ਸਤਿਕਾਰਯੋਗ ਸਾਥੀਓ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਮਿਲਾਵਟਖੋਰੀ ਬੰਦ ਹੋ ਸਕੇ, ਨਹੀਂ ਤਾਂ ਬੱਚੇ ਜਿਹੜੇ ਹੈ ਉਹਨਾਂ ਨੂੰ ਬਿਮਾਰੀ ਜਿਹੜੀ ਲੱਗੂਗੀ ਜਿਹੜੀ, ਉਹ ਇਸੇ ਕਾਰਨ ਹੀ ਲੱਗੂਗੀ ਸਕੂਲਾਂ ਦੇ ਵਿੱਚ। ਆਹ ਦੇਖੋ ਕੀ ਬਣ ਗਿਆ, ਪਤਾ ਨਹੀਂ ਕੀ ਹੈ, ਪਲਾਸਟਿਕ ਹੈ, ਰਬੜ ਹੈ ਕਿ ਕੀ ਹੈ, ਲਹਿੰਦੀ ਨਹੀਂ ਪਈ ਗੂੰਦ ਜਿਹੀ ਨਾਲੋਂ। ਤੇ ਆਹ ਜਿਹੜੇ ਚੌਲ ਨਾਲ ਹੀ ਭਿਉਂਤੇ ਸੀ ਮੈਂ, ਇਹ ਟੋਟਾ ਬਣੀ ਜਾਣਗੇ। ਮੇਰੇ ਵੀਰੋ, ਇਹ ਬਹੁਤ ਵੱਡੀ ਮਿਲਾਵਟ ਹੋ ਰਹੀ ਹੈ, ਠੀਕ ਹੈ। ਇਹਦੇ 'ਤੇ ਤੁਸੀਂ ਬੋਲੋ, ਸਾਨੂੰ ਦੱਸੋ ਕਮੈਂਟ ਕਰਕੇ। ਆਹ ਸਹੀ ਚੌਲ ਹੈ ਇਹ, ਤੇ ਆਹ ਜਿਹੜੇ ਚੌਲ ਉਹ ਹੈ ਜਿਹੜੇ ਮੈਂ ਪਲਾਸਟਿਕ ਵਾਲੇ। ਤਾਂ ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਵੀ ਅਸੀਂ ਵੱਧ ਤੋਂ ਵੱਧ ਮਿਲਾਵਟਖੋਰੀ ਤੋਂ ਬਚ ਸਕੀਏ, ਆਪਦੀ ਸਿਹਤ ਨਾਲ, ਸਾਡੀ ਸਿਹਤ ਨਾਲ ਖਿਲਵਾੜ ਹੋ ਰਿਹਾ ਜਿਹੜਾ, ਉਸ ਤੋਂ ਬਚ ਸਕੀਏ, ਬਿਮਾਰੀਆਂ ਤੋਂ ਬਚ ਸਕੀਏ ਤੇ ਮਿਲਾਵਟਖੋਰੀ ਜਿਹੜੀ ਰੋਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।